ਹਾਂਜੀ ਪਿਆਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਹਾਡੇ ਨਾਲ ਗੱਲਬਾਤ ਕਰਨੀ ਹੈ ਜੀ ਅੱਜ ਵੀ ਬੰਦਾ ਕਹਿੰਦਾ ਵੀ ਹਰ ਇੱਕ ਬੰਦਾ ਇੱਜ਼ਤਦਾਰ ਹੋਣਾ ਚਾਹੀਦਾ, ਤੇ ਇੱਜ਼ਤ ਦੇ ਵਿੱਚ ਬੰਦੇ ਨੂੰ ਇਹ ਮੰਨਿਆ ਜਾਂਦਾ ਵੀ ਜੇ ਕਿਸੇ ਨਾਲ ਅਣਹੋਣੀ ਹੋ ਜੇ ਤੇ ਆਪਾਂ ਕਹਿੰਦੇ ਵੀ ਉਹਦੀ ਇੱਜ਼ਤ ਰੋਲਤੀ। ਕੋਈ ਘਟਨਾ ਵਾਪਰ ਜੇ, ਆਪਾਂ ਫੇਰ ਵੀ ਕਹਿ ਦਿੰਦੇ ਆ। ਪਰ ਤੁਸੀਂ ਇਹ ਸੋਚ ਕੇ ਵੇਖੋ ਵੀ ਬੰਦੇ ਨੇ ਇੱਜ਼ਤ ਰੋਲਣ ਨੂੰ ਆਪਣਾ ਇੱਕ ਕਮਾਈ ਦਾ ਜਰੀਆ ਬਣਾਇਆ ਹੋਇਆ, ਸਾਧਨ। ਮੈਂ ਜਿਹੜੀ ਗੱਲ ਕਰਨੀ ਆ, ਉਹ ਮੈਂ ਗੱਲ ਕਰਨੀ ਆ ਨੌਜਵਾਨੀ ਤੇ, ਵੀ ਜਿਹੜੀਆਂ ਨੌਜਵਾਨ ਭੈਣਾਂ ਨੇ ਜਾਂ ਥੋੜੀ ਉਮਰ ਦੀਆਂ ਮਾਤਾਵਾਂ ਨੇ, ਕਿਉਂਕਿ ਸੋਸ਼ਲ ਮੀਡੀਆ ਦੇ ਉੱਪਰ ਕਹਿੰਦੇ ਬੰਦੇ ਨੂੰ ਜਿਹੜਾ ਨੰਗੇਜ ਆ, ਉਹ ਕਦੇ ਵੀ ਨਹੀਂ ਇਦਾਂ ਸ਼ੋਅ ਕਰਨਾ ਚਾਹੀਦਾ ਤੇ ਬੰਦੇ ਨੂੰ ਇੱਜ਼ਤਦਾਰ ਬਣ ਕੇ ਰਹਿਣਾ ਚਾਹੀਦਾ। ਤੁਸੀਂ ਇਹ ਸੋਚੋ ਵੀ ਬੰਦੇ ਨੇ ਆਪਣੇ ਕੱਪੜੇ ਉਤਾਰ ਕੇ, ਆਪਣਾ ਨੰਗੇਜ ਵਿਖਾ ਕੇ, ਤੇ ਉਸ ਧੀ ਨੇ, ਉਸ ਭੈਣ ਨੇ ਇੱਕ ਆਪਣੇ ਸਰੀਰ ਨੂੰ ਕਮਾਈ ਦਾ ਸਾਧਨ ਬਣਾ ਲਿਆ, ਇੱਕ ਜਰੀਆ ਬਣਾ ਲਿਆ। ਉਹ ਕਿਵੇਂ? ਵੀ ਆਪਣੇ ਤਨ ਦੇ ਕੱਪੜੇ ਉਤਾਰਨੇ ਆ ਤੇ ਇੱਕ ਸ਼ੀਸ਼ੇ ਦੇ ਸਾਹਮਣੇ ਖੜ ਕੇ, ਇੱਕ ਮੋਬਾਈਲ ਹੱਥ ਵਿੱਚ ਲੈ ਕੇ ਤੇ ਕੋਈ Song ਲਾ ਕੇ, ਗੀਤ ਲਾ ਕੇ, ਤੇ ਉਹਦੇ ਉੱਪਰ ਉਹਨੇ ਆਪਣਾ ਜਿਸਮ ਵਿਖਾਉਣਾ, ਜਿਹਦੇ ਤੇ ਅਸੀਂ ਸਭ ਤੋਂ ਵੱਧ ਇਹ ਕਹਿ ਲਓ ਵੀ ਲਾਈਕ ਵੀ ਕਰ ਲੈਂਦੇ ਆ, ਕਮੈਂਟ ਵੀ ਕਰ ਦਿੰਦੇ ਆ, ਉਹਨੂੰ ਸ਼ੇਅਰ ਵੀ ਕਰ ਦਿੰਦੇ ਆ। ਕਿਉਂ? ਕਿਉਂਕਿ ਅਸੀਂ ਸਵਾਦਾਂ ਦੇ ਪੱਟੇ ਹੋਏ ਆ। ਹੁਣ ਜਿਹੜੀ ਉਹ ਧੀ ਜਾਂ ਉਹ ਭੈਣ ਇਦਾਂ ਦਾ ਕੰਮ ਕਰ ਰਹੀ ਆ, ਕੀ ਉਹਦੇ ਉਹ ਜਿਹੜੇ ਕੰਮ ਕੀਤੇ ਜਾ ਰਹੇ ਆ, ਉਹਨੂੰ ਉਹਦੇ ਭੈਣ ਭਾਈ ਨਹੀਂ ਦੇਖਦੇ? ਸਾਰੇ ਦੇਖਦੇ ਨੇ। ਤੇ ਉਹਨੂੰ ਉਹਨਾਂ ਨੇ ਨਾਮ ਕੀ ਦਿੱਤਾ? ਮਾਡਰਨ। ਉਹਨੂੰ ਨਾਮ ਕੀ ਦਿੱਤਾ? ਵੀ ਇੱਕ ਇਹ ਆਪਣਾ ਖੁਸ਼ੀ ਦਾ ਢੰਗ ਆ, ਵੀ ਅਸੀਂ ਖੁਸ਼ੀ ਜ਼ਾਹਰ ਕਰਦੇ ਆ, ਜਾਂ ਇਹ ਕਹ ਲਓ ਵੀ ਅਸੀਂ ਮਾਡਰਨ ਆ, ਵੀ ਇਹ ਤੇ ਆਮ ਗੱਲਾਂ ਨੇ। ਪਿਆਰਿਓ, ਮੈਂ ਤੁਹਾਨੂੰ ਇੱਕ ਸਿੱਧੀ ਜੀ ਗੱਲ ਕਹਿ ਦਿਆਂ ਵੀ ਆਪਾਂ ਇਹ ਮੰਨਦੇ ਆ ਵੀ ਜਿਹਨੂੰ ਅਸੀਂ ਮਾਡਰਨ ਕਹਿੰਦੇ ਆ ਵੀ ਇਹ ਕੋਈ ਵੱਡੀ ਗੱਲ ਨਹੀਂ। ਹਰ ਇੱਕ ਗੱਲ ਦਾ ਕਿਤੇ ਨਾ ਕਿਤੇ ਕੋਈ ਨਾ ਕੋਈ ਇੱਕ ਪਰਦਾ ਹੁੰਦਾ। ਸਾਡੇ ਮਾਤਾ ਪਿਤਾ ਦਾ ਪਰਦਾ, ਸਾਡੇ ਭੈਣਾਂ ਭਾਈਆਂ ਦਾ ਪਰਦਾ, ਘਰ ਵਾਲੀ ਦਾ ਤੇ ਘਰ ਵਾਲੇ ਦਾ ਇੱਕ ਪਰਦਾ ਹੁੰਦਾ। ਹਰ ਇੱਕ ਚੀਜ਼ ਦਾ ਕੋਈ ਨਾ ਕੋਈ ਇੱਕ ਪਰਦਾ ਹੁੰਦਾ। ਪਰ ਅਸੀਂ ਇੱਕ ਮਾਡਰਨ ਦੇ ਨਾਮ ਤੇ ਇਹ ਇੰਨੀ ਕੁ ਅਲਸ਼ੀਸ਼, ਇਹ ਕਹਿ ਲਓ ਵੀ ਅਸੀਂ ਇੰਨਾ ਕੁ ਗਿਰ ਚੁੱਕੇ ਆ, ਇੰਨਾ ਕੁ ਨੀਵੇਂ ਹੋ ਚੁੱਕੇ ਆ ਵੀ ਅਸੀਂ ਆਪਣਾ ਹੁਨਰ ਵੀ ਭੁੱਲ ਗਏ, ਅਸੀਂ ਆਪਣੀ ਅਸਲ ਦੇ ਵਿੱਚ ਅਸਲ ਸੋਚ ਨੂੰ ਵੀ ਭੁੱਲ ਗਏ। ਅਸੀਂ ਇੱਕ ਸੱਭਿਅਤਾ ਦੇ ਨਾਮ ਤੇ, ਸੱਭਿਆਚਾਰ ਦੇ ਨਾਮ ਤੇ, ਮਾਡਰਨ ਦੇ ਨਾਮ ਤੇ ਅਸੀਂ ਅੱਜ ਸਾਡੀਆਂ ਧੀਆਂ, ਸਾਡੀਆਂ ਭੈਣਾਂ ਇਸ ਸੋਸ਼ਲ ਮੀਡੀਆ ਤੇ ਆਪਣਾ ਨੰਗੇਜ ਵਿਖਾ ਰਹੀਆਂ ਨੇ। ਤੇ ਇਹ ਗੱਲ ਜੇ ਆਪਾਂ ਕਹੀਏ ਨਾ ਵੀ ਉਹਨਾਂ ਦਾ ਕਸੂਰ ਆ, ਉਹਨਾਂ ਦਾ ਕਸੂਰ ਨਹੀਂ ਆ, ਕਿਉਂਕਿ ਉਹਨਾਂ ਨੂੰ ਅਸੀਂ ਬੜਾਵਾ ਦਿੱਤਾ।
ਜੇ ਕੋਈ ਬੰਦਾ ਚੰਗੀ ਗੱਲ ਕਵੇ, ਅਸੀਂ ਉਹ ਚੰਗੀ ਗੱਲ ਸੁਣਨ ਨੂੰ ਰਾਜੀ ਨਹੀਂ ਆ। ਜੇ ਕੋਈ ਬਜ਼ੁਰਗ ਗਿਆਨ ਦੀਆਂ ਗੱਲਾਂ ਕਰੇ, ਅਸੀਂ ਉਹ ਗਿਆਨ ਦੀਆਂ ਗੱਲਾਂ ਸੁਣਨ ਨੂੰ ਰਾਜੀ ਨਹੀਂ ਆ। ਪਰ ਜੇ ਕੋਈ ਨੌਜਵਾਨ, ਕੋਈ ਧੀ, ਕੋਈ ਭੈਣ ਆਪਣੇ ਤਨ ਦੇ ਕੱਪੜੇ ਉਤਾਰ ਕੇ ਤੇ ਛੋਟੇ ਕੱਪੜਿਆਂ ਵਿੱਚ, ਇਹ ਕਹਿ ਲਓ ਵੀ ਅੰਦਰੂਨੀ ਕੱਪੜਿਆਂ ਵਿੱਚ ਕੋਈ ਇਦਾਂ ਇੱਕ ਫੋਟੋ ਵੀ ਪਾ ਦੇ ਤੇ ਅਸੀਂ ਉਹਨੂੰ ਰੱਜ ਕੇ ਸ਼ੇਅਰ ਕਰਦੇ ਆ, ਰੱਜ ਕੇ ਅਸੀਂ ਕਮੈਂਟ ਕਰਦੇ ਆ, ਪਤਾ ਨਹੀਂ ਕੀ ਕੁਝ ਅਸੀਂ ਉਸ ਤੇ ਬੋਲਦੇ ਆ। ਤੇ ਉਹ ਸਾਡਾ ਇੱਕ ਕਮੈਂਟ, ਸਾਡਾ ਕੀਤਾ ਸ਼ੇਅਰ, ਸਾਡੇ ਕੀਤੇ ਲਾਇਕ ਉਸ ਕੁੜੀ ਦੀ ਉਹ ਵੀਡੀਓ ਬਣਾਉਣ ਵਿੱਚ, ਉਹ ਭੈੜੀਆਂ ਫੋਟੋਆਂ ਪਾਉਣ ਵਿੱਚ ਉਹਦੀ ਇਹ ਕਹਿ ਲਓ ਵੀ ਹਿੰਮਤ ਵਧਾ ਦਿੰਦੇ ਆ। ਉਹਨੂੰ ਇਦਾਂ ਹੋ ਜਾਂਦਾ ਵੀ ਲੋਕ ਮੈਨੂੰ ਪਸੰਦ ਕਰਦੇ ਆ, ਲੋਕ ਮੈਨੂੰ ਚਾਹੁੰਦੇ ਆ, ਜਿਹਦੇ ਕਰਕੇ ਇੱਕ ਮਾਡਰਨ ਦੇ ਨਾਮ ਤੇ, ਸੱਭਿਅਤਾ ਦੇ ਨਾਮ ਤੇ, ਇੱਕ ਆਪਣੀ ਖੁਸ਼ੀ ਦਾ ਪ੍ਰਗਟਾਵਾ ਕਰਨ ਦੇ ਨਾਮ ਤੇ ਅਸੀਂ ਇਸ ਸੋਸ਼ਲ ਮੀਡੀਆ ਦੇ ਜ਼ਰੀਏ ਇੱਕ ਬੜੀ ਭੈੜੀ ਮੱਤ, ਇੱਕ ਬੜਾ ਭੈੜਾ ਗੰਦ ਦੁਨੀਆ ਨੂੰ ਪਰੋਸ ਕੇ ਦੇ ਰਹੇ ਆ। ਮੇਰਾ ਕਹਿਣ ਦਾ ਅਰਥ ਭਾਵ ਇਹ ਆ ਪਿਆਰਿਓ ਵੀ ਇਹ ਸੋਸ਼ਲ ਮੀਡੀਆ ਇੱਕ ਬੜਾ ਸੋਹਣਾ ਪਲੇਟਫਾਰਮ ਆ, ਜਿੱਥੇ ਅਸੀਂ ਇੱਕ ਪਰਿਵਾਰ ਦੀ, ਇੱਕ ਰਿਸ਼ਤੇ ਦੀ, ਇੱਕ ਸੰਧੀ ਦੀ ਆਪਸੀ ਗੱਲਬਾਤ ਕਰਕੇ ਤੇ ਦੁਨੀਆ ਨੂੰ ਗਿਆਨ ਵੰਡ ਸਕਦੇ ਹਾਂ। ਅਸੀਂ ਇਸ ਸੋਸ਼ਲ ਮੀਡੀਆ ਤੇ ਚੰਗਾ ਵੰਡ ਸਕਦੇ ਹਾਂ, ਵਧੀਆ ਅਸੀਂ ਵਰਤਾਵਾ ਇਸ ਸੋਸ਼ਲ ਮੀਡੀਆ ਦੇ ਰਾਹੀਂ ਅਸੀਂ ਨੌਜਵਾਨ ਪੀੜ੍ਹੀ ਨੂੰ ਕਰ ਸਕਦੇ ਹਾਂ, ਪਰ ਅਸੀਂ ਉਹ ਚੰਗਿਆਂ ਵੱਲ ਧਿਆਨ ਨਹੀਂ ਦਿੰਦੇ। ਚੰਗੀ ਗੱਲ ਸੁਣਨ ਨੂੰ ਅਸੀਂ ਰਾਜੀ ਨਹੀਂ ਆ। ਅਸੀਂ ਬੁਰੀਆਂ ਚੀਜ਼ਾਂ ਸੁਣਦੇ ਹਾਂ, ਬੁਰੀਆਂ ਚੀਜ਼ਾਂ ਵੇਖਦੇ ਹਾਂ, ਜਿਹਦੇ ਕਰਕੇ ਬੁਰੇ ਬੁਰੀਆਂ ਚੀਜ਼ਾਂ ਬਣਾਉਣ ਵਾਲੇ, ਵੀਡੀਓ ਬਣਾਉਣ ਵਾਲੇ ਜਾਂ ਇਹ ਕਹਿ ਲਓ ਵੀ ਕੋਈ ਕਲਿੱਪ ਬਣਾਉਣ ਵਾਲੇ, ਕੋਈ ਫੋਟੋਆਂ ਪਾਉਣ ਵਾਲੇ, ਉਹਨਾਂ ਨੂੰ ਉਸ ਗੱਲ ਵਿੱਚ ਬੜ੍ਹਾਵਾ ਮਿਲਦਾ, ਜਿਹਦੇ ਕਰਕੇ ਉਹ ਇਸ ਸੋਸ਼ਲ ਮੀਡੀਆ ਦੇ ਉੱਤੇ ਗੰਦ ਪਾ ਰਹੇ ਨੇ। ਹੁਣ ਅੱਜ ਦੇ ਟਾਈਮ ਵਿੱਚ ਸਭ ਤੋਂ ਵੱਧ ਇੱਕ ਧੀ, ਇੱਕ ਕਿਸੇ ਦੀ ਭੈਣ, ਉਹ ਕੋਈ ਵੀ ਹੋਵੇ, ਇੱਕ ਔਰਤ ਆਪਣਾ ਨੰਗੇਜ਼ ਵਿਖਾ ਕੇ ਇਸ ਸੋਸ਼ਲ ਮੀਡੀਆ ਤੇ ਉਹ ਗੰਦ ਪਾ ਰਹੀ ਆ। ਇੱਥੋਂ ਤੱਕ ਕਿ ਇੱਕ ਪਤੀ ਆਪਣੀ ਪਤਨੀ ਦੇ ਨਾਲ ਅਸ਼ਲੀਲ ਹਰਕਤਾਂ ਕਰਕੇ ਇਸ ਸੋਸ਼ਲ ਮੀਡੀਆ ਤੇ ਵੀਡੀਓ ਪਾ ਰਹੇ ਨੇ ਤੇ ਲੋਕ ਉਹਨਾਂ ਦੀਆਂ ਗੱਲਾਂ ਤੇ ਵਾਹ ਵਾਹ ਕਰ ਰਹੇ ਨੇ ਵੀ ਸਵਾਦ ਆ ਗਿਆ, ਆਨੰਦ ਆ ਗਿਆ, ਆਹ ਹੋ ਗਿਆ, ਉਹ ਹੋ ਗਿਆ। ਪਰ ਇਸ ਗੱਲ ਵਿੱਚ ਤੁਸੀਂ ਇਹ ਸੋਚਿਓ ਪਿਆਰਿਓ ਵੀ ਅਸੀਂ ਬੜੀ ਭੈੜੀ ਮੱਤ ਦੁਨੀਆ ਦੀ ਝੋਲੀ ਵਿੱਚ ਪਾ ਰਹੇ ਹਾਂ, ਬੜਾ ਭੈੜਾ ਪਰੋਸ ਪਰੋਸ ਕੇ ਦੁਨੀਆ ਨੂੰ ਦੇ ਰਹੇ ਹਾਂ। ਇਹ ਇੱਕ ਸੋਸ਼ਲ ਮੀਡੀਆ ਬੜਾ ਸੋਹਣਾ ਜਰੀਆ ਚੰਗਾ ਕਰਨ ਦਾ, ਇਹਦੇ ਤੋਂ ਅਸੀਂ ਚੰਗਾ ਸਿੱਖੀਏ, ਇਹਦੇ ਤੋਂ ਅਸੀਂ ਗੁਣ ਲਈਏ, ਗਿਆਨ ਮੱਤ ਲੈ ਕੇ ਅਸੀਂ ਆਪਣਾ ਕੋਈ ਹੁਨਰ ਇਸ ਸੋਸ਼ਲ ਮੀਡੀਆ ਦੇ ਰਾਹੀਂ ਦੁਨੀਆ ਦੇ ਝੋਲੀ ਪਾਈਏ। ਅਸ਼ਲੀਲ ਜਿਹੜੀਆਂ ਗਲਤ ਵੀਡੀਓ ਆ, ਉਹਨਾਂ ਤੋਂ ਥੋੜਾ ਜਿਹਾ ਗੁਰੇਜ਼ ਕਰਕੇ ਸਾਡੀਆਂ ਧੀਆਂ, ਸਾਡੀਆਂ ਭੈਣਾਂ ਇਸ ਮੱਤ ਚੋਂ ਬਾਹਰ ਆ ਕੇ ਚੰਗਾ ਪਰੋਸ ਕੇ ਵਿਖਾਉਣ, ਪੰਜਾਬੀ ਪਹਿਰਾਵਾ ਪਾ ਕੇ ਦੁਨੀਆ ਨੂੰ ਵਿਖਾਉਣ। ਸਾਡੇ ਜਿਹੜੇ ਪੰਜਾਬੀ ਪਹਿਰਾਵੇ ਦੇ ਵਿੱਚ ਸਾਡੀਆਂ ਮਾਤਾਵਾਂ ਪੁਰਾਣੇ ਬਸਤਰ ਪਾਉਂਦੀਆਂ ਸੀ, ਉਹ ਪਾ ਪਾ ਕੇ ਵਿਖਾਉਣ ਵੀ ਇਦਾਂ ਦਾ ਵੀ ਕੋਈ ਸਮਾਂ ਸੀ ਜਦੋਂ ਘਰ ਕੱਚੇ ਹੁੰਦੇ ਸੀ ਤੇ ਲੋਕ ਇੱਜ਼ਤ ਤੇ ਪੱਕੇ ਹੁੰਦੇ ਸੀ। ਉਦਾਂ ਦੀਆਂ ਖੇਡਾਂ ਇਸ ਸੋਸ਼ਲ ਮੀਡੀਆ ਦੇ ਰਾਹੀਂ ਖੇਡ ਕੇ ਦੁਨੀਆ ਨੂੰ ਚੰਗਾ ਪਰੋਸ ਕੇ ਦਈਏ। ਜੇ ਸਾਡੀਆਂ ਗੱਲਾਂ ਵਧੀਆ ਲੱਗੀਆਂ ਹੋਣ, ਜੇ ਤੁਹਾਨੂੰ ਤੁਸੀਂ ਸਾਡੀ ਗੱਲ ਨਾਲ ਸਹਿਮਤ ਹੋ, ਤੁਹਾਨੂੰ ਇਹ ਵਧੀਆ ਲੱਗਿਆ ਹੋਵੇ ਤੇ ਇਸ ਗੱਲਬਾਤ ਨੂੰ ਸ਼ੇਅਰ, ਕਮੈਂਟ, ਲਾਇਕ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।